ਦੀਦੀ ਕਿੱਥੇ ਜਲੀ ਤਿਆਰ ਹੋ ਕੇ ਤੈਨੂੰ ਨਹੀਂ ਪਤਾ ਅੱਜ ਤੇਰੇ ਜੀਜੂ ਨੇ ਆਣਾ ਵਾ ਤਾਂ ਤਿਆਰ ਹੋਣ ਡੀ ਆ ਆਹੋ ਦੀਦੀ ਸੱਚ ਅੱਜ ਤਾਂ ਮੈਨੂੰ ਯਾਦ ਹੀ ਪਲ ਗਿਆ ਜੀਜੂ ਨੇ ਆਣਾ ਹੁਣ ਤੇ ਪਤਾ ਲੱਗ ਗਿਆ ਨਾ ਜਾ ਜਾ ਕੇ ਆਪਣਾ ਕੰਮ-ਕੁਮ ਕਰ ਜਾ ਕੇ ਕੋਈ ਆ ਜਾਨੀ ਜਿਹੜੇ ਵਲੇ ਮਰਜੀ ਇੱਥੇ ਮੂੰਹ ਚੁੱਕ ਕੇ ਦੀਦੀ ਆ ਕੀ ਹੈ ਫੜਾ ਇੱਧਰ ਲਿਪਸਟਿਕ ਆ ਤੈਨੂੰ ਨਹੀਂ ਲੱਭਣ ਦੀ ਮਾੜੀ ਜੀ ਲਾ ਕੇ ਤਾਂ ਦੇਖ ਲੈਂਦੇ ਤੇਰੇ ਕੰਮ ਦੀ ਚੀਜ਼ ਨਹੀਂ ਹੈਗੀ ਜਾ ਆਪਣਾ ਕੰਮ-ਕੁਮ ਕਰ ਜਾ ਕੇ ਭਾਂਡੇ ਭੁੰਡੇ ਧੋ ਜਾ ਕੇ ਕੁੱਸ਼ਨ ਬਹਿ ਜਾਂਦੀ ਆ ਕੀ ਆ ਉਹ ਕੀ ਆ ਤੈਨੂੰ ਕਿੰਨੀ ਵਾਰ ਕਿਹਾ ਮੇਰੇ ਸਮਾਨ ਨੂੰ ਹੱਥ ਨਾ ਲਾਇਆ ਕਰ ਆ ਮੈਂ ਹੱਥ ਪਾਤ ਮਾਰਦੀ ਰਹਿਣੀ ਐ ਨਾਲੇ ਜਿੰਨੀ ਗੱਲ ਹੁੰਦੀ ਐ ਨਾ ਉੰਨੀ ਪੁੱਛਿਆ ਕਰ ਬੋਧੀਆਂ ਗੱਲਾਂ ਨਾ ਪੁੱਛਿਆ ਕਰ ਮੈਨੂੰ ਇੰਨਾ ਮਹਿੰਗਾ ਮੇਰਾ ਸਮਾਨ ਆ ਤ ਛੇੜਦੀ ਰਹਿੰਦੀ ਐ ਇੱਕ ਗੱਲ ਹੋਰ ਜੇ ਮੇਰੇ ਕੋਈ ਚੀਜ਼ ਇੱਧਰ ਉੱਧਰ ਹੋ ਗਈ ਨਾ ਇੱਕ ਗੱਲ ਯਾਦ ਰੱਖ ਲਈ ਮੈਂ ਤੈਨੂੰ ਛੱਡਣਾ ਨਹੀਂ ਆਗਾ ਨੰ ਬਾਜ਼ਾਰ ਚਲੀ ਸੀ ਮਾੜਾ ਜਿਹਾ ਅੱਜ ਸੰਜੂ ਨਹੀਂ ਆਉਣਾ ਵਾ ਅੱਛਾ ਆਇਆ ਫੋਨਾਂ ਦਾ ਕਦੋਂ ਤੱਕ ਆਉਣਾ ਆਹੋ ਥੋੜੀ ਦੇਰ ਪਹਿਲਾਂ ਹੀ ਹੁਣੇ ਹੀ ਮੇਰੀ ਗੱਲ ਹੋਈ ਆ ਕਹਿੰਦੇ ਆਈ ਜਾਣਾ ਮੈਂ ਦੁਪਹਿਰ ਤੱਕ ਅੱਛਾ ਤੇ ਮੈਂ ਕਿਹਾ ਚੱਲ ਕੋਈ ਸਮਾਨ ਸਮੂਹ ਲੈ ਆਉਣੀ ਆ ਜਾ ਕੇ ਆਹੋ ਲਿਆਇਆ ਫਿਰ ਜਾ ਕੇ ਖਾਣ ਪੀਣ ਦਾ ਸਮਾਨ ਤੇ ਇਦਾਂ ਕਰਦੀਆਂ ਉਹਨੂੰ ਲੈ ਜਾ ਨਾਲ ਸ਼ਨਾਜ ਨੂੰ ਨਹੀਂ ਉਹਨੂੰ ਕੱਲ ਹੀ ਖੜਨਾ ਜੇ ਉਹਨੂੰ ਲੈ ਗਈ ਤੇ ਘਰ ਦਾ ਕੰਮ ਕਿਨੇ ਕਰਨਾ ਕੱਪੜੇ ਕਪੜੇ ਧੋਣ ਵਾਲੇ ਆ ਆ ਹੋਏ ਤੇ ਤੜੀ ਗੱਲ ਹੈਗੀ ਉਦਾਂ ਮੈਨੂੰ ਇਹ ਵੀ ਚਲ ਸਮਾਨ ਸਮੋਣ ਚੋਕਲੇਗੀ ਨਾਲ ਨਹੀਂ ਰਹਿਣ ਦੇ ਉਹਨੂੰ ਜੇ ਬਹੁਤੀ ਘਾਲਿਆ ਤੇ ਮੈਂ ਚੱਲ ਜਾਨੀ ਤੇਰੇ ਨਾਲ ਨਹੀਂ ਨਹੀਂ ਐਦਾਂ ਤਾਂ ਕੋਈ ਗੱਲ ਨਹੀਂ ਉਹ ਤਾਂ ਮੈਂ ਚਲੀ ਜਾਣਾ ਵਾਂ ਚੱਲ ਕੋਈ ਨਹੀਂ ਨਾਲੇ ਫਿਰ ਮੇਰੇ ਆਂਦਿਆਂ ਨੂੰ ਘਰ ਦਾ ਵੇਖ ਭੂਖ ਲਏਗੀ ਫਿਰ ਸੰਜੂ ਨੇ ਆ ਜਾਣਾ ਤੁਹਾਨੂੰ ਪਤਾ ਫਿਰ ਹੋਰ ਕੰਮਾਂ 'ਚ ਲੱਗ ਜਾਣਾ ਰੋਟੀ ਪਾਣੀ ਦੇ ਆਂ ਚ ਆਹੋ ਤੂੰ ਇਹਨੂੰ ਰਹਿਣ ਦੇ ਐਦਾਂ ਕਰ ਉਥੋਂ ਪੈਸੇ ਲੱਲਾ ਅਲਮਾਰੀ 'ਚ ਪਏ ਤੇ ਜੋ ਜੋ ਲਿਓਣਾ ਲੇ ਆਇਆ ਨਾਲੇ ਨੂੰ ਰਹਿਣ ਦੇ ਤੂੰ ਆਪੇ ਕੱਲੀ ਜਾ ਨਾਲੇ ਖਾ ਪੀ ਆਵੇਂ ਇਹਦੇ ਲਈ ਮਹਕੋਸ਼ ਕਿ ਨਾਲੇ ਇਹਦੀ ਨਾਲੇ ਹੀ ਕੋਈ ਰਹਿਣ ਦੇ ਅੱਛਾ ਉੱਥੇ ਨਾਲ ਜਾਏਗੀ ਇਹਨੂੰ ਵੀ ਖਵਾਉਣਾ ਹੀ ਪੈਣਾ ਤੁਹਾਨੂੰ ਆਹ ਤੇ ਉਹ ਤੇ ਵਾਧੂ ਖਰਚਾ ਪੈ ਜਾਣਾ ਸਭ ਤੂੰ ਕੱਲੀ ਜਾ ਆਹ ਚਲੋ ਫਿਰ ਮੈਂ ਦੱਸ ਦਉ ਪੈਸੇ ਕਿੱਥੇ ਪਏ ਨੇ ਅਲਮਾਰੀ ਚ ਪਏ ਯੋ ਉਥੋਂ ਲੱਲਾ ਅਛਾ ਠੀਕ ਆ ਫਿਰ ਮੈਂ ਲੈ ਲਾਂ ਪੈਸੇ ਤੇ ਫਿਰ ਮੈਂ ਹੋ ਕੇ ਆਉਣੀ ਆ ਤੇ ਨਾਲੇ ਸਬਜ਼ੀਆਂ ਲੈ ਆਈ ਸਬਜ਼ੀਆਂ ਵੀ ਮੁੱਕੀਆਂ ਆਹੋਥੇ ਲੱਗ ਗਈ ਸਬਜ਼ੀ ਵੀ ਮਿਲ ਜਾਣੀ ਹੈ ਤੇ ਨਾਲ ਪਹਿਲਾਂ ਦੂਜਾ ਸਮਾਨ ਲੈ ਲਾਂਗੇ ਫਿਰ ਸਬਜ਼ੀ ਵਾਲ ਹੋ ਜਾਣਗੇ ਜਿਹੜੀ ਜਿਹੜੀ ਚੀਜ਼ ਲੋਡ ਹੋਏਗੀ ਤੇ ਉਹ ਲੈ ਲਾਂਗੇ ਤੇ ਇਹ ਦੇਖੋ ਮੈਂ ਤਾਂ ਉਹ ਨਹੀਂ ਕਪੜੇ ਕੂਪੜੇ ਕਰਦਾ ਕੰਮ ਕਰਾਉਣੀ ਆ ਹੋਰ ਵੀ ਜਿਹੜਾ ਨਿੱਕਾ ਮੋਟਾ ਕੋਈ ਹੋਏਗਾ ਨਾ ਇਹਦੇ ਕੋ ਕਰਾ ਲਿਓ ਮੇਰੇ ਆਉਣ ਤੱਕ ਕਰਾਉਣੀ ਆ ਸਾਨੂੰ ਪਤਾ ਫਿਰ ਉੱਤੋਂ ਗਰਮੀ ਵੀ ਇੰਨੀ ਆ ਤੂੰ ਮੈਂ ਬਾਜ਼ਾਰੋਂ ਹੋ ਕੇ ਆਉਣਾ ਵਾ ਤੇ ਆਗੇ ਨਾ ਹੋਏ ਇਹ ਬੈਠੀ ਹੋਏ ਆਰਾਮ ਨਾਲ ਮੈਨੂੰ ਹੀ ਕਰਨਾ ਪਵੇ ਨਹੀਂ ਨਹੀਂ ਕਰਮ ਨਹੀਂ ਰਾਤ ਦੇ ਵਾਸਤੇ ਆਟਾ ਵੀ ਗਨਾਂ ਲੈਣੀ ਹੈ ਦੇਖੋ ਆ ਤੇ ਪਿਆਜ਼ ਪੂਜ ਘਟਾ ਕੇ ਰੱਖਣੀ ਆ ਤੇ ਤੜਕੇ ਮੈਂ ਲਾ ਲਾਂਗੀ ਤੇ ਫੁਲਕੇ ਤੂੰ ਫਿਰ ਲਾ ਲਈ ਇਹਦੇ ਕੋ ਨਹੀਂ ਲਵਾਉਣੇ ਮੈਂ ਇਹ ਜੰਗੇ ਲਉਂਦੀ ਨਹੀਂ ਇਦਾਂ ਹੀ ਕਰਦੇ ਆ ਚਲ ਠੀਕ ਆ ਮੈਂ ਫੜ ਲਾਂ ਫਿਰ ਪੈਸੇ ਜਾ ਲੈ ਆ ਲੈ ਆ ਫਿਰ ਉਹ ਤੋਪ ਚੜ ਜਾਣੀ ਛੇਤੀ ਆ ਜੀ ਫਿਰ ਆਹੋ ਆਹ ਮੰਮੀ ਚੱਲੀ ਫਿਰ ਮੈਂ ਚੱਲ ਠੀਕ ਹੈ ਟਾਈਮ ਨਾਲ ਆ ਜੀ ਫਿਰ ਆਹੋ ਆ ਜਾਣਾ ਮੈਂ ਹੁਣੇ 36 ਮਿੰਟੋਂ ਮੈਂ ਨਾਲੇ ਸਬਜ਼ੀ ਲੈ ਆਈਆਂ ਆਪਣੀ ਮਰਜ਼ੀ ਨਾਲ ਜਿਹੜੀ ਲਿਓਣੀ ਹੋਏਗੀ ਠੀਕ ਸਸ਼ੀਗਾਂ। ਤੁਸੀਂ ਕਾਲ ਹੋਰ ਸਿਮੀ ਠੀਕ ਠਾਕ ਹੈ? ਹਾਂ ਵਧੀਆ, ਤੁਸੀਂ ਸੁਣਾਓ। ਬੱਸ ਵਧੀਆ। ਹੋਰ ਕਿੱਦਾਂ ਰਿਹਾ ਸਫ਼ਰ? ਸਫ਼ਰ ਵਧੀਆ ਇਹ ਤਾਂ ਪਤਾ ਹੀ ਆ। ਗਰਮੀ ਕਿੰਨੀ ਆ ਬਾਹਰ? ਗਰਮੀ ਹੈ ਹੀ ਬੜੀ ਹੈ। ਸਸ਼ੀਗਾਂ ਮੈਂ। ਸਸ਼ੀਗਾਂ ਸੰਜੂ ਕੀ ਹਾਲ ਹੈ? ਬੱਸ ਵਧੀਆ, ਤੁਸੀਂ ਠੀਕ ਹਾਂ। ਹਾਂਜੀ। ਕਿੱਦਾਂ ਦਾ ਸਫ਼ਰ ਰਿਹਾ? ਹਾਂ ਮੈਂ ਵੀ ਠੀਕ ਹਾਂ। ਸਫ਼ਰ ਤਾਂ ਬਹੁਤ ਵਧੀਆ ਰਿਹਾ। ਹੋਰ ਸੁਣਾ ਨਵੀ ਦਾਜੀ? ਬੱਸ ਵਧੀਆ। ਸ਼ਹਿਨਾਜ਼ ਪਾਣੀ ਲਿਆ। ਸਤਿ ਸ਼੍ਰੀ ਅਕਾਲ ਜਿੱਜੂ ਸਤਿ ਸ਼੍ਰੀ ਅਕਾਲ ਨਹੀਂ ਆ ਪਾਣੀ ਕਿਦਾਂ ਲਿਆਉਂਦੀ ਆ ਤੂੰ ਐਦਾਂ ਪਾਣੀ ਲਿਆਈਦਾ ਅਕਲ ਨਹੀਂ ਦਿੱਤੀ ਤੈਨੂੰ ਕਿਸ ਨੇ ਚੱਲ ਇਹ ਟ੍ਰੇ ਚ ਰੱਖ ਕੇ ਪਾਣੀ ਉਹ ਮਮੀ ਲੈੰਦੋ ਮੈਂ ਐਦਾਂ ਹੀ ਪੀ ਲੈਣਾ ਵਾ ਨਹੀਂ ਨਹੀਂ ਰੁਕ ਜਾ ਸੰਜੂ ਤੂੰ ਆਪੇ ਟ੍ਰੇ ਚ ਲਿਆਉਂਦੀ ਆ ਜਾ ਨਹੀਂ ਲਿਆ ਉਹ ਸੰਜੂ ਤੇਰੇ ਕੰਮ ਕਰਦਾ ਸੁਣਾ ਕਿਦਾਂ ਕੰਮ ਕਰਦਾ ਮਮੀ ਵਧੀਆ ਮਹਾਰਾਜ ਦੀ ਕਿਰਪਾ ਆ ਵਧੀਆ ਚੱਲੀ ਜਾਂਦਾ ਨਹੀਂ ਇੱਥੇ ਖਲੋ ਗਈ ਸਾਡੇ ਸਰਾਣੇ ਚੜ ਕੇ ਜਾ ਕੇ ਚਾਹ ਦਾ ਪਾਣੀ ਧਾਰ ਉੱਧਰ ਅਲਾ ਜਟਰੇ ਨਹੀਂ ਨਹੀਂ ਮੰਮੀ ਮੈਂ ਚਾਹ ਨਹੀਂ ਜੇ ਪੀਣੀ ਗਰਮੀ ਬੜੀ ਆ ਮੈਂ ਅੱਗੇ ਥੱਕਿਆ ਆਇਆ ਮੈਂ ਰੈਸਟ ਕਰਨੀ ਆ ਤੇ ਕੋਈ ਨਹੀਂ ਸੰਝੂ ਥਕਾਵਟ ਲੱਤ ਜੂਗੀ ਘਟ ਘਟ ਪੀਨੇ ਆ ਉਹ ਨਹੀਂ ਨਹੀਂ ਮੈਂ ਨਹੀਂ ਪੀਣੀ ਜਾ ਤੇ ਮੈਂ ਰੈਸਟ ਕਰਨਾ ਜਾ ਨਹੀਂ ਫਿਰ ਲੈ ਜਾ ਟਰੇ ਝੁੱਕ ਕੇ ਤੇ ਪਾਂਡੇ ਪੁੰਡੇ ਵੇਖ ਲੈ ਜੇ ਮਾਂ ਜੇ ਨਾ ਤੇ ਉਹ ਮਾਹੀ ਲਾ ਸਿਮੀ ਜਾ ਸੰਜੂ ਨੇ ਕਪੜੇ-ਕੁਪੜੇ ਬਦਲਨੇ ਹੋਣੇ ਆ ਤੇ ਨਾਲੇ ਚੱਪਲ ਤੇ ਉਹਨੂੰ ਬੂਟ ਲਾਉਣੇ ਹੋਣੇ ਉਹਨੇ ਆਹ ਜਾਨੀ ਨਾਲੇ ਪੁੱਛ ਲੈਣੀ ਕੁਛ ਖਾਣਾ ਖੋਣਾ ਵਾ ਬਣਾਵਾ ਆਹ ਬਣਾ ਦੇ ਫਿਰ ਉਹਨੂੰ ਕੋਈ ਠੰਡਾ ਪਾਣੀ ਬਣਾ ਦੇ ਸੰਜੂ ਤੂੰ ਇਹ ਫੋਨ ਚਲਾਈ ਜਾਂਦੇ ਹੋ ਕਰ ਲੈਨੇ ਆ ਕਪੜੇ-ਕੁਪੜੇ ਚੇਂਜ ਦਵਾ ਲਿਆ ਕੇ ਨਾਲ ਚਪਲ ਚੁੱਪਲ ਲਿਆ ਦਿੰਨੀ ਆ। ਉਹ ਨਹੀਂ ਨਹੀਂ ਬੂਟ ਤੇ ਮੈਂ ਲਾ ਹੀ ਲਿਆ। ਤੇ ਆਹ ਕੱਪੜੇ ਕੁਬੜੇ ਮੈਂ ਸ਼ਾਮ ਨੂੰ ਚੇਂਜ ਕਰਾਂਗਾ ਨਾ ਨੂੰ ਗਿਆ। ਥੱਕਿਆਂ ਬਹੁਤ ਆ ਮੈਂ ਸਫ਼ਰ ਜਾ ਕੇ। ਅੱਛਾ ਅੱਛਾ। ਕਿੱਦਾਂ ਫਿਰ ਉੱਥੇ ਵਧੀਆ ਇਹ ਸਾਰਾ ਸਭ ਠਾਵ? ਹਾਂ ਹਾਂ ਵਧੀਆ ਕੰਮ ਕਾਰ ਚੱਲੀ ਜਾਂਦਾ ਉੱਥੇ। ਤੇ ਗਰਮੀ ਕਿੰਨੀ ਜਿੰਨੀ ਇੱਥੇ ਆ? ਘਕਾਟਾ। ਗਰਮੀ ਐ ਤੁਹਾਡੇ ਜਿੰਨੀ ਆ ਮੈਂ ਕਿਹੜੇ ਨਾਰਵੇ ਜੌਬ ਕਰਨਾ। ਪਤਾਈਆ ਤੈਨੂੰ। ਤਵੇ ਪੁੱਛਣਾ ਤਾਂ ਹੁੰਦਾ ਹੀ ਆ। ਆਹੋ ਗਰਮੀ ਗਰਮੀ ਤਾਂ ਠੀਕ ਆ। ਅੱਛਾ। بارش پوری شويه پھر ادھر کے نہیں نا نا بارش ਕਿੱਥੇ ਆ ਤਿੰਨ ਕਿ ਦਿਨ ਨੇ ਨੇਰੀ ਨੂਰੀ ਬਹੁਤ ਆਈ ਉੱਥੇ ਉਦਾਂ ਆ ਵੀ ਨੇਰੀ ਆਉਂ ਨਾਲ ਜਰਾ ਠੰਡਾ ਠੁੰਡਾ ਮਾੜਾ ਮੋਟਾ ਹੋ ਜਾਂਦਾ ਰੋਜ਼ ਸ਼ਾਮ ਨੂੰ ਠੰਡਾ ਤਾਂ ਹੋ ਜਾਂਦਾ ਤੇ ਪਰ ਨੇਰੀ ਖਲਾਰਾ ਵੀ ਕਿੰਨਾ ਪਾ ਦਿੰਦੀ ਹੈ ਨਾ ਨੇਰੀ ਆਉਂ ਨਾਲ ਕਿਤੇ ਇੰਨਾ ਖਲਾਰਾ ਕੰਮ ਵੱਜ ਜਾਂਦਾ ਹੂੰ ਇਹ ਤੇ ਹੈਗਾ ਹੋਰ ਤੂੰ ਠੀਕ ਆ ہاں ਮੈਂ ਠੀਕ ਠਾਕ ਵਧੀਆ ਤੇ ਰੋਟੀ ਰੋਟੀ ਫਿਰ ਆਪ ਹੀ ਬਣਾਉਂਦੇ ਹੋ ਨਾ ਨਾ ਡੱਬਾ ਲਾਇਆ ਹੁੰਦੇ ਤਿੰਨੇ ਟਾਈਮ ਆ ਜਾਂਦਾ ਡੱਬਾ ਆ ਰਾਮ ਨਾਲ ਰੋਟੀ ਖਾਈ ਦੀ ਨਹੀਂ ਤੁਹਾਨੂੰ ਉਹ ਦੋ ਹਫ਼ਤੇ ਪਹਿਲਾਂ ਫੋਨ ਕੀਤਾ ਹੋਰ ਤੇ ਤੁਸੀਂ ਕਹਿਣ ਦੇਈ ਮੈਂ ਰੋਟੀ ਬਣਾਉਂ ਡਿਆ ਵਾਂ। ਓਹੋ ਉਦੋਂ ਪਤਾ ਕੀ ਆਏ ਉਦੋਂ ਮੈਂ ਕਮਰਾ ਕੀਤਾ ਸੀ ਚੇਨ ਜਿੱਥੇ ਮੈਂ ਗਮ ਕਰਦਾ ਨਾ ਉਹਦੇ ਲਾਗੇ ਮੈਨੂੰ ਕਮਰਾ ਮਿਲ ਗਿਆ ਵਧੀਆ ਤੇ ਨਾਲੇ ਸਸਤਾ। ਅੱਛਾ ਅੱਛਾ। ਤੇ ਜਿਹੜੇ ਮੇਰੇ ਪੈ ਬਜਦੇ ਮੈਂ ਉਹਦਾ ਡਬਲ ਵਾ ਲਿਆ। ਠੀਕ ਆ ਠੀਕ ਆ। ਰੋਟੀ ਦਾ ਤਾਂ ਨਹੀਂ ਕੋਈ ਚੱਕਰ ਹੈਗਾ। ਚੱਲ ਵਧੀਆ। ਕੀ ਪਹਿਲਾਂ ਕੰਮ ਤੋਂ ਆ ਕੇ ਫੇਰ ਰੋਟੀ ਬਣਾਉਣੀ ਨਹੀਂ ਕਿਹੜੀ ਸੋਖੀ। ਨਹੀਂ ਨਾਲੇ ਮੈਨੂੰ ਤੂੰ ਇੱਕ ਗੱਲ ਦੱਸ। ਮੰਮੀਆਂ ਸ਼ੈਨਾਜ਼ ਨੂੰ ਇਹਨਾਂ ਗੁੱਸੇ ਕਿਉਂ ਹੈ? ਕੀ ਗੱਲ ਕੋਈ ਗੱਲ ਹੋਈ ਹੈ ਘਰ? ਨਹੀਂ। ਮੰਮੀ ਤੇ ਉਦਾਂ ਹੀ ਖੇਚ ਜਾਂਦੇ ਆ ਇਹਨੂੰ ਸਮਝ ਨਹੀਂ ਨਾ ਲੱਗਦੀ ਛੇਤੀ ਤੇ ਮੰਮੀ ਨੂੰ ਫਿਰ ਇਹ ਗੁੱਸਾ ਚੜਾ ਦਿੰਦੀ ਐ ਮੰਮੀ ਕਹਿੰਦੇ ਕੁਛ ਆ ਇਹ ਕਰਦੀ ਕੁਛ ਆ ਉਹ ਚੱਲ ਨਿਆਣੀ ਐ ਛੋਟੀ ਐ ਤੇਰੇ ਨਾਲੋਂ ਤੇ ਮੰਮੀ ਨੂੰ ਕਹਿਆ ਜਰਾ ਪਿਆਰ ਨਾਲ ਹੀ ਬੋਲਿਆ ਕਰੋ ਪਿਆਰ ਨਾਲ ਕੀ ਬੋਲਣ ਤੁਹਾਨੂੰ ਪਤਾ ਹੀ ਐ ਫਿਰ ਹੁਣ ਦੱਸਾਂਗੇ ਤੇ ਫੇਰ ਹੀ ਇਹਨੂੰ ਕੋਈ ਸਮਝ ਲੱਗੇਗੀ ਤੁਹਾਨੂੰ ਪਤਾ ਗਾਂ ਇਹੋ ਗੱਲਾਂ ਤੋਂ ਨਿੱਕੀਆਂ ਨਿੱਕੀਆਂ ਦਾ ਕਲੇਸ਼ ਵੱਧ ਜਾਂਦੇ ਨੇ ਤਾਂ ਹੀ ਮੰਮੀ ਸਮਝਾਉਂਦੇ ਰਹਿੰਦੇ ਵੀ ਇਦਾਂ ਨਹੀਂ ਇਦਾਂ ਕਰੀਦਾ ਵਾ ਆ ਗੱਲ ਤੇ ਤੇਰੀ ਵੀ ਠੀਕ ਐ ਪਰ ਫਿਰ ਵੀ ਮੈਂ ਵੇਖਿਆ ਨਾ ਮੰਮੀ ਨੇ ਜਿੱਦਾਂ ਉਹ ਰੋਂੜੀ ਹੀ ਇੰਦਰ ਆ ਕੇ ਚਲ ਕੋਈ ਨਹੀਂ ਕਹਦਾਂਗੀ ਮੰਮੀ ਨੂੰ ਅੱਦਾਂ ਮੈਂ ਹੂੰ ਵੀ ਚੱਜਣਾ ਹੀ ਬੋਲਿਆ ਕਰੋ ਚਲ ਠੀਕ ਆ ਵੇਲਾ ਕਾਲਾ ਕੋਈ ਕੰਮ ਕਰ ਕੋਈ ਨਾਲੇ ਸਿਮੀ ਪਿਛਲੇ ਸਾਲ ਤੋਂ ਚਲੋ ਲੇਟ ਹੋ ਗਿਆ ਤੁਸੀਂ ਇਹਦੀ ਸਕੂਲ ਚ ਐਡਮਿਸ਼ਨ ਨਹੀਂ ਕਰਾਈ ਤੇ ਇਸ ਸਾਲ ਕਰਵਾ ਦੇਣੇ ਹੁਣ ਤਾਂ ਮਹੀਨਾ ਹੋ ਗਿਆ ਐਡਮਿਸ਼ਨ ਨਹੀਂ ਹੋਈਆਂ ਉਹਨੂੰ ਸਕੂਲ ਸਕਾਲ ਜਾਏਗੀ ਨਾ ਤੇ ਪੜ੍ਹ ਲਿਖ ਲਏਗੀ ਤੇ ਚਲੋ ਗਾਂ ਵਧੀਆ ਫਿਊਚਰ ਬਣ ਜਾਊਗਾ ਤੇ ਧਿਆਨ ਦਿਓ ਥੋੜਾ ਤੁਸੀਂ ਇਹਦੇ ਵਾਲਾ ਨਹੀਂ ਨਹੀਂ ਮੰਮੀ ਨੇ ਤੇ ਉਦਨੇ ਨੂੰ ਇੰਨਾ ਜ਼ੋਰ ਲਾਇਆ ਏ ਮੰਮੀ ਸੋਗਾ ਇਹਨੂੰ ਘਰੋਂ ਖਿੱਚ ਕੇ ਲੈ ਆ ਕੇ ਗਏ ਕਿ ਚਲ ਤੇਰੀ ਐਡਮਿਸ਼ਨ ਕਰਾਵਾਂ ਪਰ ਇਹ ਇਹ ਤੇ ਮੰਨੀ ਨਹੀਂ ਕਿਤੇ ਇਹ ਤੇ ਪੈਰਾਂ ਦੇ ਪਾਣੀ ਨਹੀਂ ਪੈਣ ਦੇਂਦੀ ਮੰਮੀ ਇਹ ਤੇ ਬੜਾ ਕਿਹਾ ਸੀ ਕਿ ਚਲ ਪੜ ਲਏਗੀ ਉਹ ਚੰਗੀ ਗੱਲ ਆ ਹਮ ਪਰ ਹੁਣ ਤੱਕ ਕਾ ਵੀ ਕੀ ਕਰ ਲੈਣਾ ਜਦੋਂ ਬੱਚਾ ਮੰਨੇ ਹੀ ਨਾ ਨਹੀਂ ਪਰ ਇਹ ਵੀ ਗੱਲ ਗਲਤ ਹੈ ਨਾ ਪੜਨਾ ਚਾਹੀਦਾ ਇਹਨੂੰ ਕੱਲ ਨੂੰ ਵੱਡੀ ਹੋਣਾ ਵਿਆਹ ਸ਼ਾਦੀ ਕਰਨਾ ਪੜ੍ਹੀ ਲਿਖੀ ਹੋਏਗੀ ਤੇ ਆਪਣੇ ਪੈਰਾਂ ਤੇ ਸਟੈਂਡ ਹੋ ਜਾਏਗੀ ਕਮ ਸੇ ਕਮ ਜਿਆਦਾ ਨਹੀਂ ਪੜਨਾ ਤੇ ਪਲੱਸ 2 ਤੇ ਕਰੇ। ਆਓ ਇਹ ਤੁਹਾਡੀ ਗੱਲ ਸਹੀ ਆ ਪਰ ਹੁਣ ਕਹੀ ਕੀ ਕਰ ਸਕਨੇ ਆ। ਇਹ ਪਹਿਲਾਂ ਨਾ ਬੱਚੇ ਦਾ ਆਪਣਾ ਵੀ ਮਨ ਹੋਣਾ ਚਾਹੀਦਾ ਪੜਨ ਦਾ। ਤੁਹਾਨੂੰ ਪਤਾ ਵੀ ਪੜਨ ਵਾਲੀਆਂ ਚੀਜ਼ਾਂ ਧੱਕੇ ਨਾਲ ਥੋੜੀ ਪੜਾਈਆਂ ਜਾਂਦੀਆਂ ਨੇ ਜਿੰਨੇ ਚਿਰ ਆਪਣਾ ਅੰਦਰੋਂ ਦੇਲ ਨਾ ਕਰਦਾ ਹੋਏ। ਨਹੀਂ ਨਹੀਂ ਤੂੰ ਸਮਝਾਏਗਾ ਤੇਰੀ ਛੋਟੀ ਆ ਕੀ ਬਤਾ ਤੇਰੀ ਗੱਲ ਮੰਨ ਮੁੰਨ ਲਵੇ ਤੇਨੂੰ ਕਿਤੇ ਪੜਨੇ ਪਾਓ। ਘਰ ਰਹਿ ਰਹਿ ਕੇ ਵੀ ਤੇ ਬੰਦਾ ਸ਼ਿਦਾਈ ਹੋ ਜਾਂਦਾ। ਕੋਈ ਨਹੀਂ ਅੱਜ ਮੈਂ ਇਹਨੂੰ ਫੇਰ ਕਹਾਂਗੀ ਕਿ ਤੇਰੇ ਜੀਜੂ ਵੀ ਕਹਿ ਰਹੇ ਸੀ ਸਕੂਲ ਵੱਲੋਂ ਤੇ ਐਡਮਿਸ਼ਨ ਲੈ ਸਕੂਲ ਚ। ਚਲ ਠੀਕ ਆ ਜਿਮੀ ਤੂੰ ਕਰ ਲੈ ਕੋਈ ਕੰਮ ਕਰਾ ਮੈਨੂੰ ਨੀਂਦ ਬਹੁਤ ਆਈ ਆ ਆ ਕਰ ਲੋ ਤੂੰ ਹੀ ਰੈਸਟ ਤੇ ਮੈਂ ਕਰਾਂ ਕੋਈ ਕੰਮ ਵੇਖਾਂ ਉੱਠ ਕੇ ਸੰਜੋ ਹਮ ਆ ਲੈ ਲੋ ਚਾਹ ਬਣਾ ਕੇ ਲਿਆਈ ਆ ਲਾਚੀਆਂ ਲੁਚੀਆਂ ਆ ਆ ਪਾਈਆਂ ਲੱਗਦੀਆਂ ਤੈਨੂੰ ਲਾਚੀਆਂ ਵਾਲੀ ਪਸੰਦ ਆ ਤਾਂ ਹੀ ਪਾ ਕੇ ਲਿਆਈ ਆ ਮਿੱਠਾ ਆ ਬੜਾ ਪਾਇਆ ਯਾਰ ਤੂੰ ਆਏ ਹਾਈ ਪਤਾ ਨਹੀਂ ਤੂੰ ਉੱਥੇ ਕਿੰਨੀ ਕ ਫਿੱਕੀ ਚਾਹ ਪੀਂਦੇ ਹੋ ਕਿੱਦਾਂ ਦੀਆਂ ਚਾਹਾਂ ਪੀਂਦੇ ਹੋ ਹਮ ਮੈਂ ਤਾਂ ਆਪਣੇ ਵੱਲੋਂ ਠੀਕ ਹੀ ਪਾਇਆ ਚੱਲ ਛੱਡ ਆ ਜਿੱਦਾਂ ਕਰ ਯਾਰ ਕੋ ਵਧੀਆ ਜੀ ਰੋਟੀ ਖਾ ਕੇ ਨੇ ਦਿਨ ਹੋ ਗਿਆ ਬਾਹਰ ਦੀਆਂ ਖਾ ਖਾ ਕੇ ਨਾ ਮਾਨ ਹੀ ਆ ਗਿਆ ਮੇਰਾ ਤੇ ਕੋਈ ਗੱਲ ਨਹੀਂ ਉਸੇ ਨਾਲ ਜਿਹਾ ਆਲੂ ਕਰਤੇ ਆ ਬੋਇਲ ਤੇ ਆਟਾ ਗੁੰਦੀ ਪਈ ਆ ਤੇ ਫੁਲਕੇ ਫਿਰ ਮ ਬਣਾਉਣੇ ਪਰੌਂਠੇ ਹੂੰ ਆ ਨਾਲ ਮੱਖਣ ਮੱਖਣ ਦੇ ਖਾ ਲਾਂਗਾ ਕਿੰਨੇ ਦਿਨ ਹੋ ਗਿਆ ਕਿ ਤੇ ਘਰ ਦੀ ਰੋਟੀ ਖਾਦੀ ਨਹੀਂ ਹਾਂ ਬਸ ਕੋਈ ਨਹੀਂ ਆਓ ਤੀ ਪੀ ਲੋ ਚਾਹ ਚ ਫਿਰ ਮ ਬਣਾਉਣ ਲੱਗੀ ਆ ਨਹੀਂ ਤੁਸੀਂ ਕਿ ਚਾਰ ਕਿ ਛੁੱਟੀਆਂ ਲੈ ਕੇ ਆ ਜਾਂਦੇ ਹੋ ਤੇ ਮਸਾ ਵੱਧ ਛੁੱਟੀ ਲੈ ਆਇਆ ਕਰਾਂ ਹਾਂ ਨਾ ਇਹਨਾਂ ਛੁੱਟੀਆਂ ਦਾ ਕੁਝ ਪਤਾ ਲੱਗਦਾ ਝਾਟੀ ਲੰਘ ਜਾਂਦੀਆਂ ਨੇ ਯਾਰ ਤੈਨੂੰ ਪਤਾ ਤੇ ਆਇਆ ਵਰਕ ਲੋਡ ਕਿੰਨਾ ਵਾ ਨਾਲੇ ਕੰਪਨੀ ਸਾਲ ਚ ਕਿੰਨੀਆਂ ਵੀ ਛੁੱਟੀਆਂ ਦਿੰਦੀ ਆ ਉਹ ਜਿੰਨੀਆਂ ਦੇ ਦਿੰਦੀ ਆ ਮੈਂ ਓਨੀਆਂ ਮੈਨੇਜ ਕਰਕੇ ਮਹੀਨੇ ਚ 4-5 ਦਿਨ ਘਰ ਆ ਜਾਣਾ ਹੁਣ ਨਹੀਂ ਮਿਲਦੀ ਦੱਸ ਮੈਂ ਕੀ ਕਰਾਂ ਆ ਇਹ ਤਾਂ ਗੱਲ ਤਾਂ ਠੀਕ ਆ ਅੱਧੀਆਂ ਗੱਲਾਂ ਮੈਨੂੰ ਉਹਦੇ ਚੇਤੇ ਆਉਂਦੀਆਂ ਜੋ ਤੁਸੀਂ ਹੋ ਕੇ ਵੀ ਚਲ ਜਾਂਦੇ ਹੋ ਵੀ ਆ ਵੀ ਗੱਲ ਕਰਨੀ ਕਈ ਕੰਮ ਰਹਿ ਜਾਂਦੇ ਏਦਾਂ ਕਾਲੀ ਕਾਲੀ ਚ ਹਮ ਨਾਲੇ ਬੰਦਾ ਥੋੜੀ ਲੰਬੀ ਛੁੱਟੀ ਆਵੇ ਨਾ ਜਾ ਕੇ ਤੇ ਘੁੰਮ ਘੁੰਮਾਉਂਦਾ ਵਾ ਜਾ ਕੇ ਇੱਧਰ ਉੱਧਰ ਹੋ ਆਉਂਦਾ ਕਿ ਰਿਸ਼ਤੇਦਾਰ ਕੋ ਚਲ ਜਾਂਦਾ ਹਮ ਇਹ ਵੀ ਤੇਰੀ ਵੀ ਗੱਲ ਠੀਕ ਆ ਕੋਈ ਗੱਲ ਨਹੀਂ ਅਗਲੀ ਵਾਰੀ ਮੈਂ ਕੋਸ਼ਿਸ਼ ਕਰਾਂਗਾ ਵੀ ਹਫ਼ਤੇ ਲਈ ਆਵਾਂ ਆਹੋ ਇਦਾਂ ਕਰਿਓ ਯੋ ਕਿ ਲੀਵਰੀ ਥੋੜੀ ਵੱਧ ਛੁੱਟੀ ਚ ਆਇਓ ਹਾਂ ਹਫਤੇ ਹਫਤੇ ਦੀ ਛੁੱਟੀ ਲੈ ਜਾਵਾਂ ਉਹ ਤੋਂ ਬਾਅਦ ਵੇਖਾਂਗੇ ਫਿਰ ਹਾਂ ਤੇ ਕਰਾਂ ਫਿਰ ਮੈਂ ਪਰੌਂਡਿਆਂ ਦੀ ਤਿਆਰੀ ਆਓ ਜਲਦੂ ਬਣਾ ਫਿਰ ਮੈਂ ਤਿਆਰਦੁਰ ਵੀ ਹੋਣਾ ਵਾ ਆਓ ਚਲੋ ਠੀਕ ਆ ਆ ਲੈ ਕੱਪ ਲੈ ਜਾ ਆਹ ਚਲੋ ਠੀਕ ਆ ਆ ਜਾਣਾ ਨਾ ਤੁਸੀਂ ਗੱਲ ਮੈਂ ਇੱਕ ਦਿਨ ਲੇਟ ਆਉਣਾ ਚਲੋ ਠੀਕ ਹੈ ਠੀਕ ਹੈ ਮੈਂ ਤੁਹਾਨੂੰ ਕਰਦਾ ਹਾਂ ਓਕੇ ਸੰਜੂ ਤੇਰੇ ਕੱਪੜੇ ਧੋਣ ਵਾਲੇ ਹੈਗੇ ਤੇ ਦੇ ਦੇ ਫਿਰ ਕੱਢ ਕੇ ਕਿਉਂ ਤੁਸੀਂ ਧੋਣ ਲਗੇ ਜੇ ਨਹੀਂ ਨਹੀਂ ਮੈਂ ਕਿ ਧੋਣੇ ਆ ਸਹਿਨਾਜ ਧੋਣ ਲੱਗੀ ਆ ਸ਼ਹਿਨਾਜ ਧੋਣ ਲੱਗੀ ਆ ਧੋ ਲੈਂਦੀ ਆ ਕੱਪੜੇ ਨਿੱਕੀ ਜੀ ਦੇ ਆ ਵਾਹ ਬਲੇ ਆਹੋ ਤੋ ਉਹ ਲੈਂਦੀ ਹੁੰਦੀ ਆ ਸੰਜੂ ਜਿੱਦਾਂ ਮੈਂ ਦੱਸਣਾ ਵੀ ਇਦਾਂ ਕਰ ਇਦਾਂ ਕਰ ਤੇ ਉਹ ਫਿਰ ਕਰ ਲੈਂਦੀ ਹੁੰਦੀ ਆ ਚਲੋ ਠੀਕ ਆ ਬੱਚੇ ਨੂੰ ਸਿਖਾਉਣਾ ਵੀ ਚਾਹੀਦਾ ਤੁਸੀਂ ਇਦਾਂ ਕਰੋ ਸਟੋਰ ਜਿੱਨਾ ਮੇਰੀ ਇੱਕ ਪੈਂਟ ਆ ਤੇ ਦੋ ਟੀ-ਸ਼ਰਟ ਆ ਸਿਮੀ ਨੂੰ ਬੋਲ ਦੋ ਵੜਦੇ ਕਿਦਾਂ ਨੂੰ ਚੰਗਾ ਮੈਂ ਵੀ ਉਠਾ ਕੇ ਨਾਲ ਆਉਣਾ ਮੋੜਾ ਟਾਈਮ ਹੋ ਗਿਆ ਨਹੀਂ ਬਾਹ ਤੇ ਵਿੱਚ ਕੱਪੜੇ ਹਾਂਜੀ ਤਾਂ ਹੀ ਬਾਹ ਤੇ ਆ ਆਲਾ ਫੜ ਕੰਬਲ ਤੇ ਆ ਵੀ ਤੂੰ ਤਾਈ ਐਡਾ ਭਾਰਾ ਕੰਬਲ ਮੈਂ ਕਿੱਥੋਂ ਧੋਣਾ ਨਾਲੇ ਮੇਤੋ ਦਾ ਤੋਤਾ ਹੀ ਨਹੀਂ ਜਾਣਾ ਨਹੀਂ ਇਹਦਾ ਕਿਹੜਾ ਮੰਦ ਪੜ ਰਾਇਆ ਟੱਬ ਚ ਪਾਣੀ ਪਾ ਸਰਫ ਕੋਲਦੇ ਨੂੰ ਵਿੱਚ ਡੋਬਦੇ ਮੁੜ ਕੇ ਲੀਤੜਦੀ ਫੜ ਤਾਂ ਨਾਲੇ ਇੱਕ ਗੱਲ ਸੁਣ ਮੇਰੀ ਇਹਦੇ ਚ ਕੱਪੜੇ ਕੱਢ ਕੇ ਨਾ ਤੇ ਇਹਦੇ ਚ ਪਾ ਕੇ ਉੱਤੇ ਸੁੱਕਣੇ ਪਾ ਕੇ ਆਈ ਜਿੰਨੀ ਦੇਰ ਆ ਕੱਪੜੇ ਹੁੰਦੇ ਨਾ ਓਨੀ ਦੇ ਡੋਬਦੇ ਉਥੇ ਚਾਰ ਰੋਟੀਆਂ ਖਾਂਦਾ ਤੈਨੂੰ ਪਤਾ ਅਕਲ ਵੀ ਕੋਈ ਸਿੱਖ ਲਿਆ ਕਰ ਚੱਲ ਵਧੀਆ ਤੁਹਾਨੂੰ ਪਸੰਦ ਤੇ ਆ ਗਏ ਨੇ ਸ਼ਨਾਜ ਹਾਂਜੀ ਦੀਦੀ ਕੀ ਕਰਕੇ ਆਈਆਂ ਕੱਪੜੇ ਧੋ ਕੇ ਆਈਆਂ ਤੇ ਵੇਲਾ ਕਿੰਨਾ ਗੰਦ ਪਿਆ ਵਾ ਤੇ ਕਿਤੇ ਝਾੜੂ ਵੀ ਲਾ ਲਾ ਐਵੇਂ ਇਦਾਂ ਟਹਿਲਦੀ ਰਹਿਣੀ ਐ ਲਗਾ ਦਿਨ ਆਸ ਕੀ ਕਰਨ ਦੀ ਹੈ ਕੁਛ ਨਹੀਂ ਜੀਜੀ ਬਰਤਨ ਸਾਫ ਕਰਨ ਦੀ ਸੀ ਕਰ ਦੇ ਸਾਰੇ ਕੰਮ ਤੂੰ ਹੀ ਕਰਨੀ ਆ ਮੈਂ ਵੇਖਣ ਦੇ ਨਹੀਂ ਸਵੇਰੇ ਕੱਪੜੇ ਵੀ ਧੋਣ ਦੇ ਝਾੜੂ ਵੀ ਤੂੰ ਮਾਰਿਆ ਹੁਣ ਭਾਂਡੇ ਧੋਣ ਦੇ ਹਾਂਜੀ ਤੂੰ ਸਕੂਲਸ ਕੱਲ ਕਿਉਂ ਨਹੀਂ ਜਾਂਦੀ ਸਕੂਲ ਜਾਇਆ ਕਰ ਹਾਂਜੀ ਜੱਜੂ ਕਿਹਾ ਸੀ ਮੈਂ ਦੀਦੀ ਨੂੰ ਪਰ ਉਹਨਾਂ ਨੇ ਐਡਮਿਸ਼ਨ ਕਰਾਈ ਨਹੀਂ ਮੈਂ ਕਿੰਨੀ ਵਾਰੀ ਕਿਹਾ ਸੀ ਮੇਰੀਆਂ ਸਹੇਲੀਆਂ ਵੀ ਸਕੂਲ ਜਾਂਦੀਆਂ ਆ ਮੇਰੀ ਵੀ ਐਡਮਿਸ਼ਨ ਕਰਾ ਦਿਓ ਪਰ ਉਹਨਾਂ ਨੇ ਕਰਵਾਈ ਨਹੀਂ ਮੈਂ ਇਹ ਮੈਂ ਸੋਚਾਂ ਜਦੰਦਾ ਮੈਂ ਮਾਂ ਮੈਂ ਵੇਖਣ데요 ਆ ਵਾ ਇਹ ਦੋਵੇਂ ਮਾਂਵਾਂ ਦੀਆਂ ਦੇ ਅੰਦਰ ਬੈਠੀਆਂ ਹੁੰਦੀਆਂ ਤਾਂ ਸਾਰਾ ਕੰਮ ਤੇਰੇ ਕੋਲ ਕਰਾਉਂਦੀਆਂ ਝਾੜੂ ਪੋਚੇ ਬਰਤਨ ਆਪ ਕੀ ਕਰਦੀਆਂ ਸਾਰਾ ਦਿਨ ਹਾਂਜੀ ਸਾਰਾ ਕੰਮ ਮੇਤੋ ਹੀ ਕਰਵਾਉਂਦੇ ਆ ਜੇ ਮੈਂ ਨਾ ਨਾ ਕਰਾਂ ਫੇ ਮੈਨੂੰ ਗੁੱਸੇ ਬਹੁਤ ਹੁੰਦੇ ਆ ਚਲ ਕੋਈ ਗੱਲ ਨਹੀਂ ਤੂੰ ਕੰਮ ਕਰ ਮੈਂ ਦੇਖਦਾ ਹੋਂਤੇ ਆਇਆ ਆ। ਆਹ ਨਾਲੇ ਪਤਾ ਨਹੀਂ ਫੇਰ ਕਿੱਦਾਂ ਆਉਣਗੇ ਫੇਰ ਜਾਇਆ ਜਾਣਾ ਕਿ ਨਹੀਂ ਬਾਅਦ ਚ। ਫਿਰ ਤੁਸੀਂ ਮੈਨੂੰ ਆਹ ਗੱਲ ਦੱਸੋ ਤੁਸੀਂ ਦੋਵੇਂ ਇੱਥੇ ਬੈਠੀਆਂ ਜੀ ਉਹਨੂੰ ਨਿਗੀ ਜੀ ਨੂੰ ਤੁਸੀਂ ਅੰਦਰ ਕੰਮ ਲਾਇਆ। ਮੈਂ ਜਦਨ ਦਾ ਆਇਆ ਨਾ ਮੈਂ ਇਹੀ ਚੀਜ਼ ਨੋਟ ਕਰਨ ਡਿਆ। ਕਦੀ ਤੁਸੀਂ ਕੱਪੜੇ ਧਵਾ ਕਦੀ ਝਾੜੂ ਮਰਾ ਕਦੀ ਕੋਸ਼ਕਰਾ ਤੇ ਹਲ ਹੁਣ ਵੀ ਉਹ ਕੰਮ ਕਰਨ ਢੀ ਅੰਦਰ। ਤੇ ਨਾਲੇ ਸਿਮੀ ਤੂੰ ਮੈਨੂੰ ਇੱਕ ਗੱਲ ਦੱਸ ਤੂੰ ਤੇ ਮੈਨੂੰ ਕੱਲ ਕਹਿੰਦੀ ਆ ਵੀ ਉਹ ਆਪਨੇ ਕੀ ਸਕੂਲੇ ਜਾਂਦੀ। ਉਹਨੂੰ ਮੈਂ ਪੁੱਛ ਕੇ ਆਂ ਉਹ ਕਹਿੰਦੀ ਮੈਨੂੰ ਇਹ ਨਹੀਂ ਕਿ ਪਾਉਂਦੇ ਸਕੂਲ ਨਹੀਂ ਨਹੀਂ ਸਮਝੋ ਤੁਹਾਨੂੰ ਗਲਤ ਫ਼ਹਮੀ ਹੋ ਗਈ ਆ ਅਸੀਂ ਤੁਹਾਨੂੰ ਬੜਾ ਕਿਆ ਲੀਗਾ ਉਹ ਆਪ ਹੀ ਨਹੀਂ ਮੰਨੀ ਗਲਤ ਗੁਲਤ ਫ਼ਹਮੀ ਮੈਨੂੰ ਕੋਈ ਨਹੀਂ ਚੱਲ ਹਾਂ ਮੇਰੇ ਨਾਲ ਸੋਈ ਚ ਮੈਂ ਤੇਰੇ ਮੂੰਹ ਤੇ ਕਰਾਉਣਾ ਵੀ ਤੂੰ ਹੀ ਨਹੀਂ ਪਾਉਂਦੇ ਕਿ ਉਹ ਆਪ ਨਹੀਂ ਪੜਦੀ ਮਾਦਾ ਮੈਨੂੰ ਇੱਕ ਗੱਲ ਦੱਸ ਇਹ ਤੇਰੀ ਕੁੜੀ ਨੂੰ ਤੂੰ ਬੀਏ ਕਰਾਈ ਆ ਨਾ ਤੇ ਜੇ ਉਹ ਤੇਰੀ ਆਪਣੀ ਹੁੰਦੀ ਤੇ ਤੂੰ ਉਹਦ ਨੂੰ ਕਰਾਉਂਦੀ ਮਤਰਿਆਂ ਵਾਲਾ ਹਾਲ ਕਰਨ ਦੇ ਨਾ ਤੁਸੀਂ ਉਹਦੇ ਨਾਲ ਮੰਨਿਆ ਦੇ ਮਾਪਿਓ ਨਹੀਂ ਹੈਗੇ ਇਹਦਾ ਮਤਲਬ ਇਹ ਥੋੜੀ ਵੀ ਤੁਸੀਂ ਉਹਨੂੰ ਪੜਾਉਣਾ ਲਿਖਾਉਣਾ ਹੀ ਨਹੀਂਗਾ ਜੇ ਤੁਹਾਡੀ ਹੁੰਦੀ ਤੇ ਤੁਸੀਂ ਕਰਾਉਂਦੇ ਉਹਨੂੰ ਨਹੀਂ ਨਹੀਂ ਸੰਜੂ ਤੁਹਾਨੂੰ ਨਾ ਗਲਤਫਹਿਮੀ ਹੋ ਗਈ ਆ ਉਹਨੂੰ ਤਾਂ ਹੀ ਬੜਾ ਹੀ ਕਿਹਾ ਸੀ ਸਕੂਲ ਪੈ ਜਾ ਤੇ ਕਹਿੰਦੀ ਮੈਂ ਨਹੀਂ ਪੜਨਾ ਮੇਰਾ ਦਿਲ ਨਹੀਂ ਕਰਦਾ ਪੜਨ ਉਹ ਜਾਓ ਮੰਮੀ ਮੈਂ ਤੇ ਕੱਲ ਇੱਥੇ ਸਾਰਾ ਕੁਝ ਸੁਣ ਲਿਆ ਜਦੋਂ ਤੁਸੀਂ ਉਹਨੂੰ ਕੰਬਲ ਵੱਲੋਂ ਕਹਿੰਦੇ ਮੈਂ ਸਭ ਕੁਝ ਸੁਣ ਲਿਆ ਇੱਥੇ ਉਦੋਂ ਮੈਂ ਤਾਂ ਨਹੀਂ ਬੋਲਿਆ ਵੀ ਚੱਲ ਇਹਨਾਂ ਨੂੰ ਆਪੇ ਆਕਲ ਆ ਜਾਊਗੀ ਓਏ ਉਹਨੂੰ ਪੜਾਓ ਲਿਖਾਓ ਕੱਲੂ ਰਿਸ਼ਤਾ ਹੀ ਕਰਨਾ ਉਹਨੂੰ ਤਾਂ ਕਹਿਣੇ ਕੁਛ ਨਹੀਂ ਜਾਣਾ ਤੁਹਾਨੂੰ ਹੀ ਕਹਿਣਾ ਸਾਰਿਆਂ ਨੇ ਤੇ ਨਾਲੇ ਸਿਮੀ ਤੂੰ ਤੂੰ ਤੇ ਖਿਆਲ ਕਰ ਲੈਂਦੀ ਉਹਦਾ ਤੇਰੀ ਦੀ ਛੋਟੀ ਭੈਣੇ ਸੰਜੂ ਗੱਲ ਤੇ ਵੈਦ ਵੀ ਸਹੀ ਕਹਿਣ ਦਿਓ ਅੱਜ ਤੋਂ ਬਾਅਦ ਨਾ ਅਸੀਂ ਉਹਦੇ ਕੋ ਕਦੇ ਵੀ ਇੰਨਾ ਕੰਮ ਨਹੀਂ ਕਰਾਵਾਂਗੇ ਤੇ ਨਾਲੇ ਉਹਦੀ ਸਕੂਲ ਐਡਮਿਸ਼ਨ ਵੀ ਕਰਾ ਦਿੰਨੇ ਆ ਆਹੋ ਆਹੋ ਸੰਜੂ ਤੂੰ ਐਦਾਂ ਕਰੀਂਗਾ ਸਵੇਰੇ ਸਿਮੀ ਨਾਲ ਜਾਈਂ ਤੇ ਸਕੂਲ ਦਾ ਪਤਾ ਕਰ ਆਈ ਤੇਰੀ ਐਡਮਿਸ਼ਨ ਕਰਵਾ ਹੀ ਦਿੰਨੇ ਆ ਅਸੀਂ ਨਹੀਂ ਮੈਂ ਜਾਵਾਂਗਾ ਪਤਾ ਕਰਕੇ ਆਵਾਂਗਾ ਸਵੇਰੇ ਇਦਾਂ ਕੋਈ ਜ਼ਿੰਦਗੀ ਥੋੜੀ ਐ ਕੁੜੀ ਦੀ ਘਰ ਦਾ ਥੋੜੀ ਕੰਮ ਕਰੀ ਜਾਣਾ ਕੋਈ ਨਹੀਂ ਸੰਜੂ ਜਿੱਦਾਂ ਤੂੰ ਕਹਿਂਗਾ ਨਾ ਉਦਾਂ ਹੀ ਆਹੀ ਕਰਾਂਗੇ ਚਲੋ ਠੀਕ ਆ ਫਿਰ